ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ, ਔਰ ਅਹਿਮ ਟੌਪਿਕ ਦੇ ਉੱਤੇ ਜਸਮੀਤ ਜੀ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਸਰਕਾਰਾਂ ਦਾ ਨਜ਼ਰੀਆ ਕੀ ਹੈ? ਖਾਸ ਤੌਰ ਤੇ ਜੇ ਮੈਂ Canada ਦੀ ਗੱਲ ਕਰਾਂ, ਉਂਝ ਤਾਂ Australia, ਯੂਕੇ, ਇਹ ਸਾਰੀਆਂ ਸਰਕਾਰਾਂ Indian ਸਟੂਡੈਂਟਸ ਦੇ ਲਈ ਬਹੁਤ ਜ਼ਿਆਦਾ ਸਖਤ ਹੋਈਆਂ ਨੇ ਡਾਕੂਮੈਂਟਸ ਪੱਖੋਂ, ਔਰ ਸ਼ਿਕਾਇਤ ਹੈ ਕਿ Indian ਸਟੂਡੈਂਟਸ ਦੇ ਡਾਕੂਮੈਂਟਸ ਨੇ ਜਿਹੜੇ, ਉਹਦੇ ਚ ਫਰਜ਼ੀ ਵੀ ਨੇ ਔਰ ਉਹਦੇ ਚ ਫੰਡਸ ਪ੍ਰੋਪਰ ਸ਼ੋ ਨਹੀਂ ਕੀਤੇ ਜਾਂਦੇ। ਪਰ Canada ਦੀ ਸਰਕਾਰ ਦਾ ਹੁਣ ਨਜ਼ਰੀਆ ਕੀ ਹੈ ਜਦੋਂ ਸਰਕਾਰ ਬਦਲ ਗਈ? ਕਿਉਂਕਿ ਰਿਫਿਊਜ਼ਲ ਲਗਭਗ ਉਸੇ ਤਰਜ਼ ਤੇ ਆ ਰਹੇ ਨੇ। ਜੇ ਮੈਂ ਓਵਰਆਲ ਗੱਲ ਕਰਾਂ, ਹੁਣ ਸਰਕਾਰ ਬਦਲੀ ਹੈ, ਇਮੀਗ੍ਰੇਸ਼ਨ ਮੰਤਰੀ ਵੀ 4 ਕੁ ਮਹੀਨਿਆਂ ਦੇ ਵਿੱਚ ਤੀਸਰੀ ਦਫਾ ਆਏ ਨੇ। ਜਸਟਿਨ ਟਰੂਡੋ ਵੇਲੇ ਇਮੀਗ੍ਰੇਸ਼ਨ ਮਿਨਿਸਟਰ ਵੱਖਰੇ ਸੀ, ਉਸ ਤੋਂ ਬਾਅਦ ਮਾਰਕ ਕਾਰਨੀ ਉਹਨਾਂ ਨੇ ਇੱਕ ਫੀਮੇਲ ਇਮੀਗ੍ਰੇਸ਼ਨ ਮਿਨਿਸਟਰ ਅਪਾਇੰਟ ਕੀਤੇ। ਹੁਣ ਇੱਕ ਵਾਰੀ ਫੇਰ ਇੱਕ ਨਵੇਂ ਫੀਮੇਲ ਮਿਨਿਸਟਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਤੀਸਰੇ ਮਿਨਿਸਟਰ 5-6 ਮਹੀਨਿਆਂ ਦੇ ਵਿੱਚ। ਓਵਰਆਲ ਤੁਸੀਂ Canada ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ ਵਿਦਿਆਰਥੀਆਂ ਪੱਖੋਂ? ਕਿਸ ਤਰ੍ਹਾਂ ਦਾ ਨਜ਼ਰੀਆ ਹੁਣ Canada ਦੀ ਸਰਕਾਰ ਦਾ ਹੈ?
ਸੋ ਦੇਖੋ, ਪਹਿਲੀ ਚੀਜ਼ ਮੈਂ ਦੱਸਣਾ ਚਾਹਾਂਗੀ, ਸਰਕਾਰ ਬਦਲੀ ਹੈ। ਸੋ ਜਿਹੜੀ ਨਵੀਂ ਇਮੀਗ੍ਰੇਸ਼ਨ ਮਿਨਿਸਟਰ ਆਈ ਹੈ ਲੀਨਾ ਡਿਆਬ, ਉਹ ਪਹਿਲਾਂ ਨੋਵਾ ਸਕੋਸ਼ੀਆ ਤੋਂ ਮਿਨਿਸਟਰ ਰਹਿ ਚੁੱਕੇ ਨੇ ਇਮੀਗ੍ਰੇਸ਼ਨ ਦੇ। ਸੋ ਉਹਨਾਂ ਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ ਇਮੀਗ੍ਰੇਸ਼ਨ ਦਾ। ਔਰ ਦੂਜੀ ਚੀਜ਼ ਹੈ, ਜਸਟਿਸ ਮਿਨਿਸਟਰ ਜਿਹੜੇ ਆਏ ਨੇ, ਉਹ ਹੈਗੇ ਸ਼ੌਨ ਫਰੇਜ਼ਰ, ਜਿਹੜੇ ਕਿ ਆਪਣੇ ਪਹਿਲਾਂ ਇਮੀਗ੍ਰੇਸ਼ਨ ਮਿਨਿਸਟਰ ਸੀ। So justice minister and immigration minister ਮਿਲ ਕੇ ਬਹੁਤ ਜ਼ਿਆਦਾ ਕੰਮ ਕਰਦੇ ਨੇ। ਸੋ ਜਿਹੜੀ ਇਹ ਮੂਵ ਹੈ, ਉਹ ਮੈਨੂੰ ਲੱਗਦਾ ਇੱਕ ਪੋਜ਼ਿਟਿਵ ਮੂਵ ਹੈ। ਦੂਸਰੀ ਚੀਜ਼ ਅਸੀਂ ਦੇਖਿਆ ਜਾਏ ਤਾਂ ਜਿਹੜੀ ਫੋਰਨ ਮਿਨਿਸਟਰ ਹੈ ਅਨੀਤਾ ਆਨੰਦ, ਉਹਨੂੰ Indian ਰੱਖਿਆ ਗਿਆ ਹੈ ਔਰ ਇਸ ਲਈ ਕਿ ਇੰਡੀਆ ਦੇ ਨਾਲ ਜਿਹੜੇ ਆਪਣੇ ਡਿਪਲੋਮੈਟਿਕ ਰਿਲੇਸ਼ਨ ਇੰਪਰੂਵ ਹੋਣ। ਸੋ ਇਹ ਤਿੰਨੋਂ ਹੀ ਸਾਰੀਆਂ ਚੀਜ਼ਾਂ ਮਤਲਬ ਮੈਨੂੰ ਲੱਗਦਾ ਕਿ ਇੱਕ ਪੋਜ਼ਿਟਿਵ ਵੇ ਹੈਗੀਆਂ। ਬਟ ਜਿਵੇਂ ਕਿ ਮੈਂ ਪਹਿਲਾਂ ਵੀ ਬੱਚਿਆਂ ਨੂੰ ਕਹਿ ਚੁੱਕਿਆ ਆਪਣੇ ਸ਼ੋਅ 'ਚ ਕਿ ਆਪਾਂ ਇੰਡੀਅਨਸ ਵਾਸਤੇ ਅਸੀਂ ਕਹੀਏ ਕਿ Canada ਇਹ ਨਹੀਂ ਹੋ ਸਕਦਾ ਕਿ ਜੋ ਪਹਿਲਾਂ 80-85% ਵੀਜ਼ਾ ਸਕਸੈਸ ਰੇਟ ਹੈਗਾ ਸੀ, ਉਹ ਮੁੜ ਕੇ ਨਹੀਂ ਆ ਸਕਦਾ। ਪਹਿਲੀ ਚੀਜ਼ ਤਾਂ ਆਪਾਂ ਇਹ ਸੋਚੀਏ। ਦੂਜੀ ਚੀਜ਼ ਹੈ, ਜਿਵੇਂ ਪਹਿਲਾਂ ਜਿਹਨੂੰ ਕਹੀਏ ਕਿ ਏਜੰਟ, ਮੈਂ ਕੰਸਲਟੈਂਟ ਨਹੀਂ ਕਹਾਂਗਾ, ਏਜੰਟ ਕਹਿੰਦਾ ਸੀ ਕਿ ਜਿਹੜੀ ਮਰਜ਼ੀ ਫਾਈਲ ਲਾ ਦਈਏ, ਵੀਜ਼ਾ ਆ ਜਾਊਗਾ, ਉਹ ਗੱਲਾਂ ਖਤਮ ਆ ਗਈਆਂ। ਹੁਣ ਫਾਈਲ ਦੇ ਉੱਤੇ ਥੋੜਾ ਜਿਹਾ ਧਿਆਨ ਦੇਣਾ ਪੈਣਾ ਹੈ, ਕੋਰਸ ਕਾਲਜ ਦੇ ਉੱਤੇ ਧਿਆਨ ਦੇਣਾ ਪੈਣਾ ਹੈ, ਫਾਈਲ ਦੇ ਫੰਡਸ ਬੱਚੇ ਦੇ ਜੈਨੂਇਨ ਹੋਣੇ ਚਾਹੀਦੇ ਨੇ, ਗੈਪ ਘੱਟ ਹੋਣਾ ਚਾਹੀਦਾ। ਜਿੱਦਾਂ ਦੀ ਅਸੀਂ ਕਹੀਏ ਕਿ ਅਸੀਂ Australia, ਨਿਊਜ਼ੀਲੈਂਡ 'ਚ ਫਾਈਲ ਲਾਉਂਦੇ ਆ, ਉਦਾਂ ਦੀ ਫਾਈਲ ਹੁਣ ਆਪਾਂ ਨੂੰ Canada ਦੀ ਚਾਹੀਦੀ ਹੈ ਕਿ ਇੰਟੈਂਟ ਟੂ Study ਵੀ ਸਹੀ ਹੋਣਾ ਚਾਹੀਦਾ। ਸੋ ਇਹ ਸਾਰੇ ਜਿਹੜੀਆਂ ਚੀਜ਼ਾਂ ਹੈਗੀਆਂ, ਉਸ ਤੋਂ ਬਾਅਦ ਜੋ Canada ਦੀ ਸਥਿਤੀ ਹੈ, ਉਹ Canada ਦੀ ਸਥਿਤੀ ਇਹ ਹੈ ਕਿ ਅੱਜ ਦੀ ਡੇਟ 'ਚ ਇੱਥੇ ਟੈਂਪਰੇਰੀ ਰੈਜ਼ੀਡੈਂਟ ਜਿਹੜੇ ਹੈਗੇ ਆ 2.5 ਮਿਲੀਅਨ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ 25 ਲੱਖ ਬੰਦਾ ਇੱਥੇ ਟੈਂਪਰੇਰੀ ਰੈਜ਼ੀਡੈਂਟ ਹੱਲੇ ਵੀ ਹੈਗਾ। ਯਾਨੀ ਕਿ ਉਹ ਜਾਂ ਤਾਂ ਸਟੂਡੈਂਟ ਹੈ ਜਾਂ Work ਵੀਜ਼ਾ ਹੈਗਾ ਜਾਂ ਫਿਰ ਉਹ TR2 ਉਹਨੇ Work ਵੀਜ਼ਾ ਲਿਆ ਹੋਇਆ ਐਂਡ ਉਹਨਾਂ ਦੀ PR ਨਹੀਂ ਆ ਰਹੀ, ਠੀਕ ਹੈ। ਸੋ 25 ਲੱਖ ਬੰਦਾ, ਸੋ Canada ਦਾ ਟਾਰਗੇਟ ਹੈਗਾ ਕਿ ਆਉਣ ਵਾਲੇ 5 ਸਾਲਾਂ 'ਚ 25 ਲੱਖ ਬੰਦੇ ਨੂੰ PR ਕਰਨਾ ਹੈ।
ਸੋ ਪਹਿਲੀ ਚੀਜ਼ ਤਾਂ ਇਹ ਹੈ ਕਿ ਜਿਹੜਾ ਇੱਥੇ 25 ਲੱਖ ਬੰਦਾ ਆਲਰੇਡੀ ਹੈਗਾ, ਉਹਨੂੰ ਪੱਕਾ ਕਿਵੇਂ ਕਰਨਾ। ਸੋ ਜਿਹੜਾ 25 ਲੱਖ ਬੰਦਾ ਆਲਰੇਡੀ Canada 'ਚ ਹੈਗਾ, ਉਹਨੂੰ ਪੱਕਾ ਕਿਵੇਂ ਕਰਨਾ, ਇਹ ਉਹਨਾਂ ਦੀ ਸਭ ਤੋਂ ਵੱਡੀ, ਮੈਂ ਕਹਾਂਗਾ, ਵਿਡੰਬਨਾ ਹੈ, ਸਭ ਤੋਂ ਵੱਡੀ ਮੁਸ਼ਕਲ ਹੈ ਕਿ ਦੇਖੋ, ਕੋਈ ਉਹ ਵਾਪਸ ਤਾਂ ਭੇਜ ਨਹੀਂ ਰਹੇ ਹੱਲੇ ਵੀ ਕਿਸੇ ਨੂੰ। ਤੁਸੀਂ ਕੋਈ ਆਇਆ ਸੁਣਿਆ ਤੁਸੀਂ ਕਿ Canada ਸਰਕਾਰ ਕਿਸੇ ਨੂੰ ਵਾਪਸ ਭੇਜ ਰਹੀ ਹੈ? ਨਹੀਂ, ਕਿਸੇ ਨੂੰ ਵਾਪਸ ਤਾਂ ਭੇਜ ਨਹੀਂ ਰਹੇ। ਸੋ ਸਭ ਤੋਂ ਵੱਡੀ ਉਹਨਾਂ ਦੇ ਸਾਹਮਣੇ ਕੁਐਸਚਨ ਮਾਰਕ ਹੈ ਕਿ ਜਿਹੜਾ ਇੱਥੇ ਟੈਂਪਰੇਰੀ ਰੈਜ਼ੀਡੈਂਟ ਹੈਗਾ, ਟੀਆਰ ਤੇ ਹੈਗਾ, ਉਹਦੇ ਲਈ ਕੀ ਕਰਨਾ, ਕਿਉਂਕਿ ਉਹ ਇੱਥੇ ਕੰਮ ਕਰ ਰਿਹਾ, ਉਹ ਇੱਥੇ ਵਰਕਰ ਹੈਗਾ, ਉਹ ਇੱਥੋਂ ਦੀ ਇਕਨੋਮੀ 'ਚ ਯੋਗਦਾਨ ਕਰ ਰਿਹਾ। ਸੋ ਆਇਡੈਂਟੀਫਾਈ ਕਰਨਾ ਕਿ ਜਿਹੜੇ ਲੋਕੀ ਇੱਥੇ ਇਲੀਗਲ ਸਟੇ ਕਰ ਰਹੇ ਨੇ, ਆਇਡੈਂਟੀਫਾਈ ਕਰਨਾ ਕਿ ਜਿਹੜੇ ਲੋਕੀ ਇੱਥੇ ਇਲੀਗਲ ਐਕਟੀਵਿਟੀਜ਼ ਕਰ ਰਹੇ ਨੇ, ਆਇਡੈਂਟੀਫਾਈ ਕਰਨਾ ਕਿ ਜਿਹੜੇ ਲੋਕੀ Canada 'ਚ ਇਲੀਗਲ ਡਾਕੂਮੈਂਟ ਲਗਾ ਕੇ ਆਉਣਾ ਚਾਹੁੰਦੇ ਨੇ। ਸੋ ਇਹ ਸਰਕਾਰ ਦਾ ਫਰਸਟ ਮੁੱਦਾ ਹੈਗਾ ਇਮੀਗ੍ਰੇਸ਼ਨ ਮਿਨਿਸਟਰ ਦਾ, ਨਾ ਕਿ ਇਹ ਮੁੱਦਾ ਹੈਗਾ ਕਿ ਸਟੂਡੈਂਟ ਵੀਜ਼ਾ ਇੰਡੀਆ ਤੋਂ ਦੇਣੇ। ਸੋ ਇੰਡੀਆ ਤੋਂ ਨਹੀਂ ਦੇਣੇ ਸਟੂਡੈਂਟ ਵੀਜ਼ਾ। ਜੇ ਓਵਰਆਲ ਬੰਦ ਹੈ, ਬੰਦ ਮਤਲਬ ਮੈਂ ਕਹਾਂਗਾ ਘਟਾ ਦਿੱਤਾ ਗਿਆ ਕਿ ਓਵਰਆਲ ਸਟੂਡੈਂਟ ਵੀਜ਼ਾ ਘਟਾ ਦਿੱਤਾ ਗਿਆ, ਬਟ ਸਟਿਲ ਹੱਲੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ 4.5 ਲੱਖ ਬੱਚਿਆਂ ਨੂੰ ਤਾਂ ਵੀਜ਼ਾ ਦੇਣਾ ਹੀ ਹੈ। ਉਹਦੇ ਤੇ ਕੰਮ ਚੱਲ ਰਿਹਾ ਕਿ ਕਿੱਦਾਂ ਵੀਜ਼ਾ ਦੇਣਾ ਹੈ, ਕਿੱਦਾਂ Colleges 'ਚ ਬੱਚੇ ਆਣਗੇ, ਕਿਹੜੇ ਪ੍ਰੋਗਰਾਮਸ 'ਚ ਆਣੇ, ਦੇਖੋ ਉਹ ਸਾਰੀਆਂ ਚੀਜ਼ਾਂ। ਔਰ ਹੁਣ ਤੱਕ ਜੋ ਨੀਤੀਆਂ ਇੰਪਲੀਮੈਂਟ ਹੋ ਰਹੀਆਂ ਸੀ, ਉਹ ਮਾਰਕ ਮਿਲਰ ਦੇ Time ਦੀਆਂ ਹੀ ਹੋ ਰਹੀਆਂ ਸੀ। ਜੇ ਅਸੀਂ ਕਹਾਂਗਾ ਕਿ ਕੋਈ ਨੀਤੀ ਜਿਹੜੇ ਥੋੜੇ ਦਿਨ ਲਈ, 36 ਦਿਨ ਲਈ ਨਵੇਂ ਮਿਨਿਸਟਰ ਬਣੇ ਸੀ ਮਿਸ ਰੇਚਲ, ਉਹਨਾਂ ਨੇ ਕੋਈ ਨੀਤੀ ਬਣਾਈ? ਨਹੀਂ। ਉਹ ਸਿਰਫ ਮਾਰਕ ਮਿਲਰ ਨੂੰ ਰਿਪਲੇਸ ਕਰਨ ਲਈ 36 ਦਿਨ ਲਈ ਕੀਤਾ ਸੀ ਕਿ ਸੈਂਟੀਮੈਂਟ ਇਮੀਗ੍ਰੇਸ਼ਨ ਦਾ ਬੜਾ ਨੈਗੇਟਿਵ ਹੋ ਗਿਆ ਸੀ, ਉਹਨੂੰ ਪੋਜ਼ਿਟਿਵ ਕਰਨ ਲਈ ਉਹ ਨੀਤੀ ਬਣਾਈ ਗਈ ਸੀ ਔਰ ਉਹ ਮਿਨਿਸਟਰ ਬਣਾਈ ਗਈ ਸੀ। ਔਰ ਜਦੋਂ ਸਰਕਾਰ ਹੁਣ ਫੁੱਲ ਫਾਰਮ ਚ ਆ ਗਈ, ਸੋ ਮਾਰਕ ਕਾਰਨੀ ਦਾ ਕਹਿਣਾ ਇਹ ਸੀ ਕਿ ਜਦੋਂ ਮੈਂ ਕੋਈ ਵੀ ਚੇਂਜ ਕਰਨਾ ਚਾਹਨਾ, ਕੋਈ ਵੀ ਪਾਲਿਸੀ ਲਿਆਉਣਾ ਚਾਹਨਾ, ਮੈਂ ਪ੍ਰਾਈਮ ਮਿਨਿਸਟਰ ਨਵਾਂ ਬਣ ਕੇ ਲਿਆਵਾਂਗਾ, ਮੈਂ ਸਤੰਬਰ ਤੱਕ ਦੀ ਵੇਟ ਨਹੀਂ ਕਰਨੀ। ਸੋ ਇੰਨਾ ਮੈਂ ਕਹਾਂਗਾ ਕਿ ਇੰਨੇ ਇੰਪ੍ਰੈਸਿਵ ਜਿੱਤ ਨਾਲ 36 ਦਿਨ ਦੇ ਅੰਦਰ ਪ੍ਰਾਈਮ ਮਿਨਿਸਟਰ ਬਣਨਾ ਦੁਬਾਰਾ ਕੋਈ ਕੰਟਰੀ 'ਚ ਨਹੀਂ ਹੋਇਆ। 36 ਦਿਨ ਦੇ ਅੰਦਰ ਅੰਦਰ ਇਲੈਕਸ਼ਨ ਅਨਾਉਂਸ ਕਰਕੇ ਉਹ ਪ੍ਰਾਈਮ ਮਿਨਿਸਟਰ ਬਣੇ, ਨਵੀਂ ਕੈਬਨਿਟ ਆਪਣੇ ਨਾਲ ਲੈ ਕੇ ਆਈ, ਇਮੀਡੀਏਟ ਡਿਸੀਜਨ ਲਿੱਤੇ ਜਾ ਰਹੇ ਨੇ, ਈਵਨ Colleges ਦੇ ਨਾਲ ਵੀ ਮੀਟਿੰਗਸ ਚੱਲ ਰਹੀਆਂ ਨੇ, ਸਾਰਾ ਕੁਝ ਚੱਲ ਰਿਹਾ ਹੈ। ਬਟ ਜੇ ਅਸੀਂ ਕਹੀਏ ਕਿ ਇੱਕ ਪ੍ਰਾਈਮ ਮਿਨਿਸਟਰ ਲਈ ਮੁੱਦਾ ਆਪਣਾ ਸਟੂਡੈਂਟ ਵੀਜ਼ਾ ਤਾਂ ਨਹੀਂ ਹੈ, ਉਹਨਾਂ ਲਈ ਮੁੱਦੇ ਹੋਰ ਇਸ ਤੋਂ ਵੱਡੇ ਬਹੁਤ ਜ਼ਿਆਦਾ ਹੈਗੇ ਆ। But definitely this is a very very big, ਜਿਹਨੂੰ ਕਹਿੰਦੇ ਆ, ਉਹਨਾਂ ਲਈ ਬਹੁਤ ਵੱਡੀ ਇੱਕ ਸੋਰਸ ਆਫ ਇਨਕਮ ਹੈਗੀ ਹੈ। ਐਂਡ ਇਸ Time ਤੇ Canada ਨੂੰ ਇਨਕਮ ਦੀ ਬਹੁਤ ਲੋੜ ਹੈਗੀ ਹੈ, because ਪਿਛਲੇ 2 ਸਾਲ ਤੋਂ Canada 'ਚ ਇੱਕ ਰਿਸੈਸ਼ਨ ਟਾਈਪ ਦਾ ਚੱਲ ਰਿਹਾ ਹੈ ਔਰ ਰਿਸੈਸ਼ਨ ਤੋਂ ਬਾਹਰ ਆਉਣ ਲਈ ਬਿਜ਼ਨਸ ਦੀ, ਲੋਕਾਂ ਦੀ ਬਹੁਤ ਲੋੜ ਹੈ। ਔਰ ਮੈਂ ਤੁਹਾਨੂੰ ਫੇਰ ਕਹਾਂਗਾ ਕਿ Canada ਹੱਲੇ ਖਾਲੀ ਪਿਆ, ਖਾਲੀ ਪਿਆ, ਦੂਰ ਦੂਰ ਤੱਕ ਬੰਦੇ ਨਹੀਂ ਦਿਸਦੇ, ਇੰਨੀ ਲੈਂਡ ਹੈ ਕਿ ਅਸੀਂ ਸੋਚ ਵੀ ਨਹੀਂ ਸਕਦੇ। ਬਟ ਉਹ ਚਾਹੁੰਦੇ ਆ ਕਿ ਕੋਈ ਵੀ ਜਿਹੜਾ ਆਏ, ਉਹ ਇਕਨੋਮੀ 'ਚ ਆਪਣਾ ਯੋਗਦਾਨ ਦੇ, ਇਕਨੋਮੀ 'ਚ ਫਾਇਦਾ ਕਰਾਏ ਔਰ ਫਿਊਚਰ 'ਚ ਇੱਥੇ ਜੇ ਪੱਕਾ ਹੋਣਾ ਚਾਹੇ ਤਾਂ ਸਕਿੱਲ ਸੈੱਟ ਦੇ ਨਾਲ ਪੱਕਾ ਹੋਏ। ਜੌਬਸ ਬਹੁਤ ਹੈ ਪਰ ਸਕਿੱਲਸ ਨਹੀਂ ਹੈਗੀਆਂ। ਹੁਣ ਮਕੈਨੀਕਲ ਇੰਜੀਨੀਅਰ ਚਾਹੀਦੇ ਨੇ, ਵੈਲਡਰ ਚਾਹੀਦੇ ਨੇ, ਮਾਈਨਿੰਗ ਇੰਜੀਨੀਅਰਸ ਚਾਹੀਦੇ ਹੈਗੇ ਆ ਇੱਥੇ, ਅਰਲੀ ਚਾਈਲਡਹੁੱਡ ਐਜੂਕੇਟਰ ਚਾਹੀਦੇ ਨੇ, ਪਰਸਨਲ ਸਪੋਰਟ ਵਰਕਰ ਚਾਹੀਦੇ ਨੇ, ਸੋਸ਼ਲ ਸਰਵਿਸ ਵਰਕਰ ਚਾਹੀਦੇ ਨੇ। ਨਰਸਿੰਗ ਤਾਂ ਛੱਡ ਹੀ ਦਿਓ, ਜਿੰਨੇ ਮਰਜ਼ੀ ਬਣ ਜਾਣ, ਨਰਸਾਂ ਤਾਂ ਚਾਹੀਦੀਆਂ ਹੀ ਚਾਹੀਦੀਆਂ ਹੈਗੀਆਂ। ਉਸ ਤੋਂ ਇਲਾਵਾ ਸ਼ੈਫ ਚਾਹੀਦੇ ਨੇ। ਮਤਲਬ ਜੌਬਸ ਬਹੁਤ ਜ਼ਿਆਦੀਆਂ ਹੈਗੀਆਂ, ਬਟ ਬੱਚੇ ਸਕਿੱਲ ਨਹੀਂ ਸਿੱਖਦੇ। ਬੱਚੇ ਈਜ਼ੀ ਵੇ ਲੱਭਿਆ ਬੱਚਿਆਂ ਨੇ ਇੱਥੇ ਆ ਕੇ, ਈਜ਼ੀ ਜੌਬਸ ਲੱਭੀਆਂ, ਪੜ੍ਹਾਈ ਛੱਡਤੀ ਲੋਕਾਂ ਦੀਆਂ ਗੱਲਾਂ 'ਚ ਆ ਕੇ। ਹੁਣ ਬੱਚੇ ਜਿਹੜੇ PR ਲਈ ਸਟਰਗਲ ਕਰ ਰਹੇ ਨੇ, ਉਹੀ ਬੱਚੇ ਕਰ ਰਹੇ ਨੇ ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ, ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ। ਸੋ ਮੈਨੂੰ ਲੱਗਦਾ ਕਿ ਇੰਪਰੂਵਮੈਂਟ ਜ਼ਰੂਰ ਆਏਗੀ, but slowly slowly, step by step ਆਏਗੀ।
ਸਟੈਪ ਬਾਈ ਸਟੈਪ ਆਏਗੀ। ਸੋ ਸਾਡੇ ਸਟੂਡੈਂਟਸ ਪੜ੍ਹਾਈ ਤੇ ਫੋਕਸ ਕਰਨ। ਸੋ ਲਬੋ ਲਬਾਬ ਇਹ ਵੀ ਹੈ ਕਿ ਹੁਣ ਸਾਡੇ ਵਿਦਿਆਰਥੀ ਸਿਰਫ ਪੜ੍ਹਾਈ ਤੇ ਫੋਕਸ ਕਰਨ ਔਰ ਫਾਈਲ ਜਦੋਂ ਲੌਜ ਕਰਨੀ ਹੈ, ਇਸ ਗੱਲ ਦਾ ਖਿਆਲ ਰੱਖਣਾ ਹੈ ਕਿ GIC ਪੇ ਕਰਨੀ ਹੈ। ਸਪਾਂਸਰਸ਼ਿਪ ਕੋਈ ਫਰਜ਼ੀ ਨਹੀਂ ਦਿਖਾਉਣਾ, ਸਪਾਂਸਰਸ਼ਿਪ ਤਾਂ ਤੁਹਾਡੀ ਫੈਮਿਲੀ ਚੋਂ ਹੀ ਹੋਏਗਾ। ਸੋ ਇਹ ਵੀ ਤੁਸੀਂ ਖਿਆਲ ਰੱਖਣਾ ਹੈ, ਜਿਵੇਂ ਜਸਮੀਤ ਜੀ ਨੇ ਦੱਸਿਆ, ਜੇ ਤੁਸੀਂ ਰਿਫਿਊਜ਼ਲ ਤੋਂ ਬਚਣਾ ਹੈ ਕਿ ਕਿਸੇ ਤਰ੍ਹਾਂ ਦਾ ਵੀ ਫੇਕ ਡਾਕੂਮੈਂਟ ਨਹੀਂ ਹੋਣਾ ਚਾਹੀਦਾ। ਪਿਛਲੇ ਐਪੀਸੋਡ 'ਚ ਜਸਮੀਤ ਜੀ ਨੇ ਦੱਸਿਆ ਕਿ 37% ਬੱਚਿਆਂ ਦੇ ਹਜੇ ਵੀ ਡਾਕੂਮੈਂਟਸ ਨੇ ਜਿਹੜੇ ਉਹ ਫੇਕ ਪਾਏ ਜਾ ਰਹੇ ਨੇ। Canada ਜਦੋਂ ਇਨਵੈਸਟੀਗੇਟ ਕਰਦਾ ਹੈ, ਭਾਵੇਂ ਉਹ ਮੈਨੂਅਲ ਕਰਦਾ ਹੈ ਜਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਜ਼ਰੀਏ, ਇਹ ਗੱਲਾਂ ਬਾਹਰ ਆ ਰਹੀਆਂ ਨੇ। ਸੋ ਵਿਦਿਆਰਥੀਆਂ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਅਗਰ ਉਹਨਾਂ ਨੇ ਆਪਣਾ ਕਰੀਅਰ Canada ਦੇ ਵਿੱਚ ਚੰਗਾ ਬਣਾਉਣਾ ਹੈ। ਸੋ ਜਿਹੜੇ ਸਟੂਡੈਂਟਸ ਹੁਣ ਸਪਟੰਬਰ ਇਨਟੇਕ 'ਚ ਜਾਂ ਜਨਵਰੀ 26 'ਚ ਜਿਨ੍ਹਾਂ ਨੇ ਫਾਈਲ ਲਾਉਣੀ ਹੈ, ਤੁਸੀਂ ਰਿਫਿਊਜ਼ਲ ਹੈ ਤੁਹਾਡੇ ਕੋਲੇ, ਤਾਂ ਵੀ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੇ ਜ਼ਰੀਏ ਆਪਣੀ ਫਾਈਲ ਲੌਜ ਕਰੋ ਔਰ ਬੈਟਰ ਤਰੀਕੇ ਨਾਲ ਤੁਸੀਂ ਇਸ ਸਥਿਤੀ 'ਚ ਆਓ ਕਿ ਤੁਸੀਂ ਆਪਣਾ ਵੀਜ਼ਾ ਤੁਸੀਂ ਲਵਾ ਸਕੋ। So thank you so much Jasmeet ji. Screen ਤੇ ਨੰਬਰ ਹੈ, ਸਾਰੇ ਵਿਦਿਆਰਥੀ ਇਸ ਨੰਬਰ ਤੇ ਸੰਪਰਕ ਕਰਨ।
ਮੈਂ ਇਹਦੇ ਨਾਲ ਐਡ ਕਰਨਾ ਚਾਹਾਂਗਾ, ਲੈਂਡਮਾਰਕ ਇਮੀਗ੍ਰੇਸ਼ਨ ਨੇ 100% ਸਕਾਲਰਸ਼ਿਪ ਦੀ ਸਕੀਮ ਲਾਂਚ ਕੀਤੀ ਹੈ।
ਧੰਨਵਾਦ ਸਰ।
ਤੁਸੀਂ ਉਹਦਾ ਲਿੰਕ ਇਸੇ ਵੀਡੀਓ ਦੇ ਅੰਦਰ ਦੇਖ ਸਕਦੇ ਹੋ, ਸਕਾਲਰਸ਼ਿਪਸ, landmarkimmigration.com/scholarships। ਉੱਥੇ ਜਾ ਕੇ ਤੁਸੀਂ 100% ਸਕਾਲਰਸ਼ਿਪ ਲਈ ਐਲੀਜੀਬਲ ਹੋ ਸਕਦੇ ਹੋ। ਚੁਣਿੰਦਾ 25 ਬੱਚਿਆਂ ਨੂੰ 100% ਯਾਨੀ 10 ਲੱਖ ਤੱਕ ਦੀ ਫੀਸ ਲੈਂਡਮਾਰਕ ਇਮੀਗ੍ਰੇਸ਼ਨ ਦੇਗਾ ਔਰ ਉਹਦੀ ਐਲੀਜੀਬਿਲਟੀ ਤੁਹਾਡੇ ਕੋਲ ਆਈਲੈਟਸ 70% ਨੰਬਰ ਹੋਣੇ ਚਾਹੀਦੇ ਨੇ ਔਰ ਜੇ ਤੁਹਾਡੇ ਕੋਲ ਇਹ ਸਾਰਾ ਕੁਝ ਹੈਗਾ ਤਾਂ ਲੈਂਡਮਾਰਕ ਇਮੀਗ੍ਰੇਸ਼ਨ 100% ਸਕਾਲਰਸ਼ਿਪ ਤੁਹਾਡੀ ਦੇਗਾ। ਸੋ ਸਟੂਡੈਂਟਸ ਇਸ ਤੇ ਜਾ ਕੇ ਆਪਣੀ ਇਨਫੋਰਮੇਸ਼ਨ ਭਰ ਸਕਦੇ ਨੇ।
ਜੀ, ਚਲੋ, thank you so much. Screen ਤੇ ਨੰਬਰ ਹੈ, ਸਟੂਡੈਂਟਸ ਜਸਮੀਤ ਜੀ ਦੇ ਨਾਲ ਜ਼ਰੂਰ ਗੱਲ ਕਰ ਸਕਦੇ ਨੇ। Thank you sir.
ਧੰਨਵਾਦ।